ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਉਹ ਕੰਮ ਦੱਸਾਂਗੇ ਕਿ ਜਿਨ੍ਹਾਂ ਨੂੰ ਕਰਨ ਦੇ ਨਾਲ ਘਰ ਦੇ ਵਿੱਚ ਸੁੱਖ, ਸ਼ਾਂਤੀ ਅਤੇ ਕਾਮਯਾਬੀ ਬਣੀ ਰਹੇਗੀ। ਇਹ ਕੰਮ ਕਰਦਿਆਂ ਹੀ ਕੁਝ ਹੀ ਦਿਨਾਂ ਦੇ ਵਿੱਚ ਸਾਡੇ ਘਰ ਦੇ ਹਾਲਾਤ ਬਦਲ ਜਾਣਗੇ। ਕੁਝ ਹੀ ਦਿਨਾਂ ਦੇ ਵਿੱਚ ਘਰ ਦੇ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤਾਂ, ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਧ ਸੰਗਤ ਜੀ, ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਸਾਡੇ ਘਰ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਵੇਗਾ। ਖਾਸ ਕਰਕੇ ਕਲੇਸ਼ ਸਾਡੇ ਘਰ ਦੇ ਵਿੱਚ ਬਾਹਰ ਚਲਾ ਜਾਵੇਗਾ, ਕਿਉਂਕਿ ਜਿਸ ਘਰ ਦੇ ਵਿੱਚ ਇਹ ਕੰਮ ਹੁੰਦੇ ਹਨ ਤਾਂ ਉੱਥੇ ਕਲੇਸ਼ ਕਦੇ ਠਹਿਰ ਹੀ ਨਹੀਂ ਸਕਦਾ। ਇਸ ਕਰਕੇ ਇਹ ਕੰਮ ਜ਼ਰੂਰ ਕਰਨੇ ਹਨ। ਇਹ ਕੰਮ ਦੱਸਣ ਤੋਂ ਪਹਿਲਾਂ ਸੰਗਤ ਜੀ, ਇੱਕ ਨਿੱਕੀ ਜਿਹੀ ਕਹਾਣੀ ਦੱਸਣ ਜਾ ਰਹੀ ਹਾਂ। ਕਹਾਣੀ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਕਿਸੇ ਰਾਜੇ ਦੇ ਕੋਲ ਬਹਿਰੂਪੀਆ ਸੀ। ਉਹਦੇ ਕੋਲ ਸਮਝ ਲਓ ਕਿ ਤਨਖਾਹ ਦੇ ਉੱਤੇ ਰੱਖਿਆ ਸੀ। ਉਹਦਾ ਕੰਮ ਸੀ ਕਿ ਉਹ ਵੱਖ-ਵੱਖ ਰੂਪ ਧਾਰਨ ਕਰਦਾ ਸੀ। ਰਾਜਾ ਉਹਦੇ ਕੋਲੋਂ ਬਹੁਤ ਸਾਰੇ ਕੰਮ ਕਰਵਾਉਂਦਾ ਸੀ ਵੱਖ-ਵੱਖ ਰੂਪ ਧਾਰਨ ਕਰਕੇ। ਰਾਜਾ ਕਹਿੰਦਾ ਕਿ ਮੈਂ ਦੇਖਣਾ ਚਾਹੁੰਦਾ ਹਾਂ ਕਿ ਦੁਨੀਆ ਨੂੰ ਧੋਖੇ ਵਿੱਚ ਰੱਖ ਸਕਦਾ ਹੈ ਕਿ ਨਹੀਂ। ਇਹ ਆਪਣਾ ਰੂਪ ਬਦਲ ਕੇ ਤੇਰੀ ਪ੍ਰੀਖਿਆ ਵੀ ਲਵਾਂਗਾ ਕਿ ਤੂੰ ਮੈਨੂੰ ਭੁਲੇਖੇ 'ਚ ਰੱਖਣਾ ਹੈ ਕਿ ਮੈਂ ਤੈਨੂੰ ਪਹਿਚਾਣ ਨਾ ਸਕਾਂ। ਤੂੰ ਇਹੋ ਜਿਹਾ ਰੂਪ ਧਾਰਨ ਕਰਨਾ ਹੈ। ਜਦੋਂ ਇਸ ਬਹਿਰੂਪੀਏ ਨੇ ਦੋ ਚਾਰ ਵਾਰੀ ਰੂਪ ਧਾਰਨ ਕੀਤੇ ਤੇ ਰਾਜੇ ਨੇ ਇਹਨੂੰ ਹਰ ਵਾਰੀ ਪਹਿਚਾਣ ਲੈਣਾ ਕਿ ਤੂੰ ਮੇਰਾ ਹੀ ਬੰਦਾ ਹੈ ਤੇ ਤੂੰ ਇਹ ਰੂਪ ਧਾਰਨ ਕੀਤਾ ਹੈ। ਤੇ ਰਾਜੇ ਨੇ ਨਾਲ ਦੀ ਨਾਲ ਇੱਕ ਵਾਰਨਿੰਗ ਵੀ ਦੇ ਦੇਣੀ ਕਿ ਭਾਈ, ਮੈਂ ਤੈਨੂੰ ਹਰ ਵਾਰੀ ਪਹਿਚਾਣ ਲੈਂਦਾ ਹਾਂ, ਤੂੰ ਗੱਲ ਸੁਣ, ਜੇ ਅਗਲੀ ਵਾਰੀ ਮੈਂ ਤੈਨੂੰ ਪਹਿਚਾਣ ਲਿਆ, ਮੈਂ ਤੈਨੂੰ ਨੌਕਰੀ ਤੋਂ ਕੱਢ ਦੇਣਾ ਹੈ। ਤੈਨੂੰ ਮੈਂ ਥੋੜ੍ਹਾ ਜਿਹਾ ਟਾਈਮ ਦਿੰਦਾ ਹਾਂ, ਕੋਈ ਐਸਾ ਰੂਪ ਧਾਰਨ ਕਰਕੇ ਆ ਜਿਹਨੂੰ ਮੈਂ ਪਹਿਚਾਣ ਨਾ ਸਕਾਂ। ਦੁਨੀਆ ਤਾਂ ਬੜੀ ਦੂਰ ਦੀ ਗੱਲ ਹੈ, ਤੈਨੂੰ ਮੈਂ ਵੀ ਪਹਿਚਾਣ ਨਾ ਸਕਾਂ। ਉਸ ਬਹਿਰੂਪੀਏ ਨੂੰ ਫਿਕਰ ਲੱਗ ਗਈ ਕਿ ਮੇਰੀ ਰੋਟੀ ਦੀ ਗੱਲ ਹੈ, ਮੈਂ ਔਖਾ ਹੋ ਜਾਵਾਂਗਾ ਜੇ ਰਾਜੇ ਨੇ ਮੈਨੂੰ ਪਹਿਚਾਣ ਲਿਆ ਤੇ ਕੱਢ ਦੇਣਾ ਹੈ। ਇਸ ਬਹਿਰੂਪੀਏ ਨੇ ਕੀ ਕੀਤਾ, ਕੁੱਲ ਵਿੱਚ ਗਿਆ, ਇਹਨੇ ਸਾਧੂਆਂ ਵਾਲੇ ਕੱਪੜੇ ਪਾਏ, ਵਾਲ ਖੋਲ੍ਹੇ, ਸਾਧੂਆਂ ਵਾਲਾ ਸਾਰਾ ਰੂਪ ਧਾਰਨ ਕਰਕੇ ਉੱਥੇ ਬੈਠ ਗਿਆ। ਬੜੇ ਲੋਕ ਇਹਦੇ ਕੋਲ ਆਉਣ ਲੱਗ ਪਏ ਤੇ ਲੋਕ ਬਹੁਤ ਇਹਨੂੰ ਭੇਟਾ ਦੇਣ ਲੱਗ ਪਏ। ਨਾ ਇਹ ਕਿਸੇ ਨੂੰ ਸੋਨੇ ਨੂੰ ਹੱਥ ਲਾਵੇ ਤੇ ਨਾ ਕਿਸੇ ਚਾਂਦੀ ਨੂੰ ਹੱਥ ਲਾਵੇ। ਜੋ ਲੋਕ ਪਦਾਰਥ ਲੈ ਕੇ ਆਉਣ, ਖਾਣ ਪੀਣ ਵਾਲੇ ਉਹਨਾਂ ਨੂੰ ਵੀ ਹੱਥ ਨਾ ਲਾਵੇ। ਸਾਰੇ ਆਲੇ ਦੁਆਲੇ ਇਲਾਕੇ ਦੇ ਵਿੱਚ ਇੱਕ ਖਬਰ ਫੈਲ ਗਈ ਕਿ ਬਹੁਤ ਹੀ ਇੱਕ ਪੁੱਜਿਆ ਹੋਇਆ ਸਾਧੂ ਹੈ, ਉਹ ਸਾਹਮਣੇ ਜੰਗਲ ਦੇ ਵਿੱਚ ਬੈਠਾ ਹੈ, ਜਿਹਨੇ ਉਹਦਾ ਦਰਸ਼ਨ ਕੀਤਾ ਹੈ ਉਸ ਦਾ ਪਾਰ ਉਤਾਰਾ ਹੋ ਗਿਆ। ਇਹ ਗੱਲ ਸੁਣ ਕੇ ਰਾਜਾ ਵੀ ਸੋਚਦਾ ਹੈ ਕਿ ਮੈਂ ਵੀ ਦਰਸ਼ਨ ਕਰਕੇ ਆਵਾਂ। ਰਾਜਾ ਆਪਣੇ ਨਾਲ ਆਪਣੀ ਸੈਨਾ ਨੂੰ ਲੈ ਕੇ ਜਾਂਦਾ ਹੈ। ਬਹੁਤ ਸਾਰੇ ਪਦਾਰਥ ਖਾਣ ਪੀਣ ਦੇ ਲਈ, ਸੋਨਾ, ਚਾਂਦੀ, ਹੀਰੇ, ਜਵਾਹਰਾਤ ਉਹ ਵੀ ਲੈ ਕੇ ਜਾਂਦਾ ਹੈ। ਹੁਣ ਸਾਹਮਣੇ ਰਾਜਾ ਆਉਂਦਾ ਹੈ ਤੇ ਅੰਦਰ ਬੈਠਾ ਬਹਿਰੂਪੀਆ ਡਰਦਾ ਹੈ ਕਿ ਕਿਤੇ ਰਾਜਾ ਮੈਨੂੰ ਪਹਿਚਾਣ ਨਾ ਲਵੇ। ਰਾਜਾ ਮਾਇਆ ਤੇ ਕੁਝ ਸੋਨੇ ਦੀਆਂ ਮੋਹਰਾਂ, ਕੁਝ ਮੋਤੀ ਰੱਖੇ ਇਸ ਦੇ ਅੱਗੇ ਤੇ ਇਹਨੇ ਡਰਾਮਾ ਕੀਤਾ, ਕਹਿੰਦਾ ਕਿ ਚੁੱਕ ਲਓ ਭਾਈ, ਮੈਨੂੰ ਇਹਨਾਂ ਚੀਜ਼ਾਂ ਦੀ ਭੁੱਖ ਨਹੀਂ, ਮੈਨੂੰ ਨਹੀਂ ਲੋੜ ਹੈ। ਰਾਜਾ ਬੜਾ ਹੈਰਾਨ ਹੋਇਆ ਕਿ ਪਹਿਲਾਂ ਸਾਧੂ ਦੇਖਿਆ ਹੈ ਜਿਹੜਾ ਸੋਨੇ ਚਾਂਦੀ ਨੂੰ ਵੀ ਹੱਥ ਨਹੀਂ ਲਗਾਉਂਦਾ, ਮੈਂ ਇੰਨੇ ਕੀਮਤੀ ਹੀਰੇ ਰੱਖੇ ਨੇ, ਉਹ ਵੀ ਇਹ ਕਹਿੰਦਾ ਕਿ ਮੈਂ ਨਹੀਂ ਲੈਣੇ। ਤੇ ਰਾਜਾ ਬੜਾ ਪ੍ਰਭਾਵਿਤ ਹੋਇਆ ਉਸ ਬਹਿਰੂਪੀਏ ਤੋਂ ਜਿਹੜਾ ਸਾਧੂ ਬਣਿਆ ਹੋਇਆ ਹੈ। ਰਾਜੇ ਨੇ ਮੱਥਾ ਟੇਕਿਆ ਤੇ ਕਹਿੰਦਾ ਕਿ ਮੇਰੇ ਲਈ ਅਰਦਾਸ ਕਰੋ, ਮੇਰਾ ਰਾਜ ਭਾਗ ਚੜ੍ਹਦੀ ਕਲਾ ਦੇ ਵਿੱਚ ਰਹੇ, ਮੇਰੇ ਬੱਚੇ ਤੰਦਰੁਸਤ ਰਹਿਣ, ਮੇਰੇ ਲਈ ਐਸੀਆਂ ਦੁਆਵਾਂ ਕਰ ਦਿਓ। ਸਾਧ ਸੰਗਤ ਜੀ, ਜਦੋਂ ਰਾਜਾ ਤੁਰਨ ਲੱਗਿਆ ਤਾਂ ਪਿੱਛੋਂ ਦੌੜਿਆ ਦੌੜਿਆ ਆਇਆ ਤੇ ਮੈਨੂੰ ਬਖਸ਼ ਲਓ, ਮੈਨੂੰ ਮਾਫ ਕਰ ਦਿਓ। ਰਾਜਾ ਕਹਿੰਦਾ, ਕੀ ਹੋਇਆ ਸਾਧੂ ਜੀ, ਸਾਡੀ ਕਿਤੇ ਲੋੜ ਹੈ ਤਾਂ ਅਸੀਂ ਤੁਹਾਡੇ ਨਾਲ ਹਾਂ, ਹੋਇਆ ਕੀ ਹੈ? ਸਾਧੂ ਨੇ ਕਿਹਾ ਕਿ ਮੈਂ ਸਾਧੂ ਨਹੀਂ ਹਾਂ, ਮੈਂ ਤੇਰਾ ਹੀ ਬਹਿਰੂਪੀਆ ਹਾਂ, ਮੈਂ ਤੇਰਾ ਹੀ ਬੰਦਾ ਹਾਂ ਤੇ ਤੂੰ ਮੈਨੂੰ ਕਿਹਾ ਸੀ ਕਿ ਕੋਈ ਐਸਾ ਰੂਪ ਧਾਰਨ ਕਰ ਜਿਸ ਰੂਪ ਦੇ ਨਾਲ ਤੂੰ ਵੀ ਮੈਨੂੰ ਪਹਿਚਾਣ ਨਾ ਸਕੇ, ਤੇ ਮੇਰੇ ਕੋਲ ਇੱਕੋ ਹੀ ਰੂਪ ਸੀ ਸਾਧੂ ਵਾਲਾ ਤੇ ਮੈਂ ਧਾਰਨ ਕਰ ਲਿਆ। ਹੁਣ ਇਹ ਦੇਖ ਕੇ ਤੂੰ ਵੀ ਮੈਨੂੰ ਪਛਾਣ ਨਹੀਂ ਸਕਿਆ। ਰਾਜਾ ਬੜਾ ਇਹਦੇ ਕੋਲੋਂ ਹੈਰਾਨ ਹੋਇਆ ਕਿ ਤੂੰ ਆਪਣੀ ਸ਼ਰਤ ਜਿੱਤ ਗਿਆ ਹੈ। ਰਾਜਾ ਕਹਿੰਦਾ ਕਿ ਮੈਂ ਆਪਣੀ ਖੁਸ਼ੀ ਦੇ ਨਾਲ ਤੈਨੂੰ ਆਪਣਾ ਅੱਧਾ ਰਾਜ ਭਾਗ ਦਿੰਦਾ ਹਾਂ। ਇਹ ਬਹਿਰੂਪੀਆ ਹੁਣ ਕਹਿੰਦਾ ਕਿ ਨਹੀਂ ਰਾਜਾ ਜੀ, ਮੈਨੂੰ ਤੁਹਾਡਾ ਰਾਜ ਭਾਗ ਨਹੀਂ ਚਾਹੀਦਾ। ਰਾਜਾ ਕਹਿੰਦਾ, ਕੀ ਕਾਰਨ? ਕਹਿੰਦਾ ਕਿ ਹਾਲੇ ਮੈਂ ਬਾਹਰੀ ਤੌਰ 'ਤੇ ਹੀ ਸਾਧੂ ਬਣਿਆ ਸੀ, ਹਾਲੇ ਮੈਂ ਪਖੰਡ ਕੀਤਾ ਸੀ, ਮੈਂ ਪਖੰਡ ਬਾਹਰੋਂ ਤੌਰ 'ਤੇ ਸਾਧੂ ਬਣਿਆ, ਤੁਹਾਡਾ ਅੱਧਾ ਰਾਜ ਭਾਗ ਮੇਰੇ ਕਦਮਾਂ ਦੇ ਵਿੱਚ ਆ ਗਿਆ। ਜੇ ਮੈਂ ਸੱਚੀ ਸਾਧੂ ਬਣ ਜਾਵਾਂ, ਜੇ ਸੱਚੀ ਬੰਦਗੀ ਕਰਾਂ, ਸੱਚੀ ਨਾਮ ਜਪਾਂ ਤੇ ਸੱਚਮੁੱਚ ਮੈਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਧਿਆਵਾਂ ਤੇ ਮੇਰੇ ਕਦਮਾਂ ਦੇ ਵਿੱਚ ਕੀ ਨਹੀਂ ਆ ਜਾਵੇਗਾ। ਸਾਧ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਉੱਤੋਂ ਉੱਤੋਂ ਗੁਰੂ ਦਾ ਨਾਮ ਜਪੀ ਜਾਣਾ ਤਾਂ ਫਿਰ ਵੀ ਰੱਬ ਸਾਨੂੰ ਬਹੁਤ ਕੁਝ ਦਿੰਦਾ ਹੈ, ਪਰ ਜੇ ਸੱਚਮੁੱਚ ਹੀ ਇਮਾਨਦਾਰੀ ਦੇ ਨਾਲ ਅਸੀਂ ਰੱਬ ਦੇ ਹੋ ਜਾਂਦੇ ਹਾਂ ਤਾਂ ਅਸੀਂ ਸਭ ਕੁਝ ਹਾਸਲ ਕਰ ਸਕਦੇ ਹਾਂ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕੰਮ ਕੀ ਕਰਨਾ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਹੈ। ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਹੈ, ਕਿਉਂਕਿ ਕਈ ਘਰਾਂ ਦੇ ਵਿੱਚ ਕਲੇਸ਼ ਹੀ ਇਸ ਗੱਲ ਦਾ ਹੁੰਦਾ ਹੈ, ਲੇਟ ਉੱਠਣ ਕਾਰਨ ਸਾਡੇ ਕੰਮਾਂ ਨੂੰ ਕਰਨ ਦੇ ਵਿੱਚ ਦੇਰੀ ਹੋ ਜਾਂਦੀ ਹੈ ਤੇ ਜਦੋਂ ਕੰਮਾਂ ਦੇ ਵਿੱਚ ਦੇਰੀ ਹੋ ਜਾਂਦੀ ਹੈ ਤੇ ਫਿਰ ਅਸੀਂ ਇੱਕ ਦੂਸਰੇ ਦੇ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੰਦੇ ਹਾਂ। ਤੇ ਸਭ ਤੋਂ ਪਹਿਲੀ ਆਦਤ ਇਹ ਪਾਉਣੀ ਹੈ ਕਿ ਆਪਾਂ ਸਵੇਰੇ ਜਲਦੀ ਉੱਠਣਾ ਹੈ ਅਤੇ ਉੱਠ ਕੇ ਨਾਮ ਜਪਣਾ ਹੈ। ਜੇ ਸਮਾਂ ਘੱਟ ਹੈ ਤਾਂ ਇੱਕ japjisahib ਜੀ ਦਾ ਪਾਠ ਜ਼ਰੂਰ ਕਰੋ ਅਤੇ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਕੀਤਾ ਹੋਇਆ ਸ਼ੁਕਰਾਨਾ ਸਾਨੂੰ ਕਿਤੇ ਨਾ ਕਿਤੇ ਜਾ ਦਿੰਦਾ ਹੈ। ਸਾਡੇ ਮਨ ਦੀ ਸ਼ਾਂਤੀ, ਸਾਡੇ ਘਰ ਦੀ ਤਰੱਕੀ ਦਾ ਵੱਡਾ ਕਾਰਨ ਹੈ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਤੇ ਤੀਸਰੀ ਆਦਤ ਇਸ਼ਨਾਨ ਕਰਨ ਦੀ ਪਾਉਣੀ ਹੈ। ਸਵੇਰੇ ਉੱਠਦਿਆਂ ਸਾਰ ਇਸ਼ਨਾਨ ਕਰਨਾ ਹੈ। ਇਹ ਤੁਸੀਂ 7 ਦਿਨ ਲਗਾਤਾਰ 7 ਵਜੇ ਤੋਂ ਪਹਿਲਾਂ ਇਸ਼ਨਾਨ ਕਰਕੇ ਦੇਖ ਲਓ ਤੇ 7 ਦਿਨ ਤੁਸੀਂ 7 ਵਜੇ ਤੋਂ ਬਾਅਦ ਇਸ਼ਨਾਨ ਕਰਕੇ ਦੇਖ ਲੈਣਾ, ਤੁਹਾਨੂੰ ਫਰਕ ਆਪਣੇ ਆਪ ਪਤਾ ਲੱਗ ਜਾਵੇਗਾ। ਹਮੇਸ਼ਾ 7 ਵਜੇ ਤੋਂ ਪਹਿਲਾਂ ਇਸ਼ਨਾਨ ਕਰਨਾ ਚਾਹੀਦਾ ਹੈ। ਜੇਕਰ ਅਸੀਂ ਆਪਣੇ ਮਨ ਅਤੇ ਤਨ ਨੂੰ ਨਿਰੋਗੀ ਬਣਾਉਣਾ ਚਾਹੁੰਦੇ ਹਾਂ, ਤੰਦਰੁਸਤ ਬਣਾਉਣਾ ਚਾਹੁੰਦੇ ਹਾਂ, ਤਾਂ ਫਿਰ ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਨਾ ਬੇਹੱਦ ਜ਼ਰੂਰੀ ਹੈ। ਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਬਾਅਦ ਕੋਸ਼ਿਸ਼ ਕਰਨੀ ਹੈ ਕਿ ਬਾਣੀ ਪੜ੍ਹੀ ਜਾਵੇ, 5 ਬਾਣੀਆਂ ਦਾ ਪਾਠ ਕੀਤਾ ਜਾਵੇ। ਪਰ ਜੇਕਰ ਸਮਾਂ ਘੱਟ ਹੈ, 5 ਬਾਣੀਆਂ ਦਾ ਜਾਪ ਨਹੀਂ ਕਰ ਸਕਦੇ, ਤੇ ਫਿਰ japjisahib ਜੀ ਦੀ ਬਾਣੀ ਤਾਂ ਹਰ ਹਾਲ ਵਿੱਚ ਪੜ੍ਹ ਸਕਦੇ ਹਾਂ। ਅਤੇ ਉਸ ਤੋਂ ਬਾਅਦ ਪੰਜਵੀਂ ਆਦਤ ਕਿ ਆਪਣੇ ਘਰ ਦੇ ਜੀਆਂ ਨੂੰ, ਜਿਨ੍ਹਾਂ ਨੂੰ ਤੁਸੀਂ ਉਠਾਉਣਾ ਹੈ, ਬੜੇ ਹੀ ਖਿੜੇ ਮੱਥੇ ਦੇ ਨਾਲ ਚਿਹਰੇ ਦੇ ਉੱਪਰ ਮੁਸਕਰਾਹਟ ਲੈ ਕੇ ਹੀ ਉਠਾਉਣਾ ਹੈ, ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਉਠਾਉਣਾ ਹੈ। ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਓ, ਲਾਗੂ ਕਰ ਲਓ, ਤਾਂ ਇਹ ਜ਼ਿੰਦਗੀ ਤੁਹਾਡੀ ਖੁਸ਼ਹਾਲ ਬਣ ਜਾਵੇਗੀ। ਸਾਰੀ ਖੇਡ ਸਾਡੇ ਮਨ ਦੀ ਹੈ। ਜਿਸ ਨੇ ਮਨ ਨੂੰ ਕਾਬੂ ਕਰਨਾ ਸਿੱਖ ਲਿਆ, ਮਨ ਉੱਤੇ ਜਿੱਤ ਪ੍ਰਾਪਤ ਕਰ ਲਈ, ਉਹਨੇ ਦੁਨੀਆ ਦੀ ਹਰ ਇੱਕ ਚੀਜ਼ ਹਾਸਲ ਕਰ ਲਈ। ਤੇ ਆਓ ਹਮੇਸ਼ਾ ਬਾਣੀ ਪੜ੍ਹਨੀ ਹੈ ਤੇ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।